Cnwchannel Ludhiana city live ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਆਏ ਹਾਂ Senior Citizen Council of Ludhiana ਵਿਖੇ, ਜਿੱਥੇ ਕਿ ਲੋਹੜੀ ਦਾ ਤਿਉਹਾਰ ਬੜੇ ਹੀ ਚਾਅ ਤੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਵਿੱਚ ਲੇਡੀਜ਼ ਔਰ ਜਿੰਨੇ ਵੀ ਆਪਣੇ ਇਹਨਾਂ ਦੇ ਮੈਂਬਰ ਸੀ, ਸਾਰਿਆਂ ਨੇ ਗਿੱਧੇ ਭੰਗੜੇ ਪਾਏ। ਤੇ ਦੇਖੋ ਪ੍ਰੋਗਰਾਮ ਦੀਆਂ ਝਲਕੀਆਂ, ਜੁੜੇ ਰਹੋ ਸਾਡੇ ਚੈਨਲ ਨਾਲ, Cnwchannel Ludhiana City Live।
ਓ ਜਿੰਦ ਮਾਈ ਜੇ ਚੱਲਿਓ ਪਟਿਆਲੇ, ਉੱਥੋਂ ਲਿਆਵੀਂ ਓਏ, ਓਏ, ਉੱਥੋਂ ਲਿਆਵੀਂ ਰੇਸ਼ਮੀ ਨਾਲੇ, ਅੱਧੇ ਚਿੱਟੇ ਓਏ, ਓਏ, ਅੱਧੇ ਚਿੱਟੇ ਤੇ ਅੱਧੇ ਕਾਲੇ, ਇੱਕ ਪਲ ਬਈ ਜਾਣਾ ਓਏ, ਇੱਕ ਪਲ ਬਈ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਨੀ ਓਏ, ਓਏ, ਤੇਰੇ ਮਿੱਠੜੇ ਨੀ ਲੱਗਦੇ ਬੋਲ।
ਇੱਕ ਸਕਿੰਟ, ਇੱਕ ਸਕਿੰਟ, ਇੱਕ ਸਕਿੰਟ, ਇੱਕ ਸਕਿੰਟ। ਹਾਂਜੀ, ਮਹਾਜਨ ਸਾਹਿਬ, ਅੱਜ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਬਹੁਤ ਹੀ ਵਧੀਆ ਸੀ, ਤੁਹਾਨੂੰ ਮੁਬਾਰਕਾਂ। ਤੇ ਦੱਸਿਓ ਸਰ ਉਹਦੇ ਬਾਰੇ ਥੋੜ੍ਹਾ। ਹਾਂਜੀ, ਥੋੜ੍ਹਾ ਜਿਹਾ ਦੱਸਿਓ ਜੀ।
ਮੈਂ ਸਤਿੰਦਰ ਮਹਾਜਨ, ਬਤੌਰ Chairperson Senior Citizens Council of Ludhiana ਵੱਲੋਂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹਾਂਗਾ ਕਿ ਸਾਡੇ ਪ੍ਰੈਮਿਸਿਸ ਦੇ ਵਿੱਚ ਅੱਜ ਨਵਾਂ ਸਾਲ ਤੇ ਲੋਹੜੀ ਦਾ ਤਿਉਹਾਰ ਜਿਹੜਾ ਸੀਗਾ, ਉਹ ਬੜੇ ਹੁੰਮ ਹੁਮਾ ਕੇ ਮਨਾਇਆ ਗਿਆ। ਜਿਹਦੇ ਵਿੱਚ ਤਕਰੀਬਨ 100, 125 ਬੰਦੇ ਦੀ ਹਾਜ਼ਰੀ ਸੀਗੀ, ਉਹ ਸ਼ਾਮਲ ਹੋਈ। ਹਰ ਬੰਦੇ ਨੇ ਇੰਜੋਏ ਕੀਤਾ, ਗਾਣੇ ਗਾਏ ਗਏ, ਭੰਗੜਾ ਪਾਇਆ ਗਿਆ, ਗਿੱਧਾ ਕੀਤਾ। ਤੇ ਵਾਧਾ ਇਹ ਹੋਇਆ ਵੀ ਸਰੂਪ ਸੰਸ ਦੇ ਮਾਲਕ, ਸ਼ਹਿਰ ਦੇ ਬਹੁਤ ਹੀ ਉੱਘੇ ਜਿਹੜੇ ਵਪਾਰੀ ਸ਼੍ਰੀ ਸੁਭਾਸ਼ ਬਜਾਜ ਜੀ ਨੇ, ਉਹ ਸਾਡੇ ਵਿੱਚ ਅੱਜ ਸ਼ਾਮਲ ਹੋਏ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡਾ ਅੱਜ ਉਹਨਾਂ ਨੇ ਸਾਡੇ 'ਚ ਸ਼ਾਮਲ ਹੋ ਕੇ ਸਾਡੀ ਸੰਸਥਾ ਦਾ ਜਿਹੜਾ ਇੱਕ ਰੁਤਬਾ ਹੋਰ ਉੱਚਾ ਕਰਤਾ ਲੁਧਿਆਣਾ ਸ਼ਹਿਰ ਦੇ ਵਿੱਚ।
ਕਿਆ ਬਾਤ ਹੈ।
ਤੇ thank you so much.
ਹਾਂਜੀ, ਬਜਾਜ ਸਾਹਿਬ, ਦੋ ਸ਼ਬਦ ਜ਼ਰੂਰ।
ਦੇਖੋ ਜੀ, ਅੱਜ ਮਹਾਜਨ ਸਾਹਿਬ ਦੇ ਨਾਲ ਮਿਲ ਕੇ, ਬਾਕੀ ਹੋਰ ਪਰਿਵਾਰ ਨੂੰ ਮਿਲ ਕੇ, ਮੇਰਾ ਦੂਜਾ ਮੌਕਾ ਹੈ ਇਸ ਸੀਨੀਅਰ ਸਿਟੀਜ਼ਨ ਕੌਂਸਲ ਦੇ ਵਿੱਚ ਮਿਲਣ ਦਾ, ਲੇਕਿਨ ਇੱਥੇ ਆ ਕੇ ਇੰਜ ਲੱਗਦਾ ਕਿ ਆਪਣੇ ਪਰਿਵਾਰ ਵਿੱਚ ਹੈ।
Very good.
ਔਰ ਅੱਜ ਦਾ ਮਾਹੌਲ ਦੇਖ ਕੇ ਮੈਂ ਗੁਜ਼ਾਰਿਸ਼ ਕੀਤੀ ਹੈ ਮਹਾਜਨ ਸਾਹਿਬ ਨੂੰ, ਜੇ ਤੁਸੀਂ ਮੈਨੂੰ ਆਪਣਾ ਮੈਂਬਰ ਬਣਾ ਲਓ ਤਾਂ ਮੈਂ ਬੜਾ
ਬਜਾਜ ਸਾਹਿਬ, ਬਜਾਜ ਸਾਹਿਬ ਜਿੰਦਾਬਾਦ। Long live, long live Bajaj ਸਾਹਿਬ।
ਮੈਂ ਕਿਹਾ ਮੇਰੀ ਖੁਸ਼ਕਿਸਮਤੀ ਹੋਏਗੀ ਜੇ ਤੁਸੀਂ ਮੈਨੂੰ ਆਪਣਾ ਮੈਂਬਰ ਬਣਾ ਲਓ।
ਕਿਆ ਬਾਤ ਹੈ।
ਇਹਨਾਂ ਦੀ
ਦੇਖੋ ਜੀ, ਮੈਂ ਬਜਾਜ ਸਾਹਿਬ ਦੇ ਜਿਹੜੇ ਆ ਇੱਕ ਗੱਲ ਕਹੀ ਜਾਂਦੇ ਨੇ ਮੈਂਬਰ ਬਣਾਓ।
ਹਾਂਜੀ।
ਮੈਂ ਅਜੇ ਸਾਡੀ ਟੀਮ ਨੇ ਉਹਦੇ ਚ, subject to my team's decision, ਅਸੀਂ ਅੱਜ ਤੱਕ ਕਿਸੇ ਨੂੰ ਪੈਟਰਨ ਨਹੀਂ ਬਣਾਇਆ।
ਹਾਂਜੀ, ਜੀ, ਜੀ।
ਅਸੀਂ ਉਮੀਦ ਕਰਦੇ ਹਾਂ ਵੀ he is a fit man to be a patron of our.
ਕਿਆ ਬਾਤ
He is a fit man to be a patron of our NGO.
ਜੀ, ਜੀ।
ਤੇ ਅਸੀਂ ਉਹਦਾ ਪੂਰਾ ਇੱਕ ਗਰਾਊਂਡ ਵਰਕ ਤਿਆਰ ਕਰਕੇ ਫਿਰ ਅਸੀਂ ਕੁਛ ਕੋਈ ਫਰਦਰ ਸਾਡਾ ਫੰਕਸ਼ਨ ਹੋਏਗਾ ਤੇ ਅਸੀਂ ਬਜਾਜ ਸਾਹਿਬ ਦੇ ਗਲੇ 'ਚ ਹਾਰ ਜ਼ਰੂਰ ਪਾਇਆ ਜਾਏਗਾ।
ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ?
हाँ जी, मैं कीर्ति ग्रोवर, NGO cell state coordinator from Punjab. आज यहाँ पर सीनियर सिटीजन्स में सीनियर्स मंत्रा जो हमारा एनजीओ चलता है, यहाँ पर लोहड़ी का प्रोग्राम रखा गया था और बहुत अमेजिंग इन्होंने सारे इसमें प्रोग्राम्स किए। हमने गिद्दे डाले और इन्होंने छोटे गेम्स रखे सारी लेडीज़ और जेंट्स के लिए। और मैं इनके साथ हमेशा ज्वाइन करती हूँ जब भी इनका लोहड़ी का प्रोग्राम होता है। बहुत कमेंडेबल एफर्ट, सारे सिंगिंग करते हैं और इनका एक ग्रुप बना हुआ है अराउंड 200 लोगों का, जो ये एवरी सैटरडे एंड संडे यहाँ पर अपने ग्रुप में इंजॉय करते हैं, बहुत एक दूसरे के साथ पॉजिटिव वाइब्स शेयर करते हैं।
ਜੀ, thank you.
ਤੇ ਮੰਗਦੀ ਪਾਣੀ, ਸੱਸ ਮੇਰੀ ਕਾਣੀ ਤੇ ਮੰਗਦੀ ਪਾਣੀ, ਸਹੁਰਾ ਮੇਰਾ ਅੰਨ੍ਹਾ ਤੇ ਮੰਗਦਾ ਏ ਗੰਨਾ, ਸਹੁਰਾ ਮੇਰਾ ਅੰਨ੍ਹਾ ਤੇ ਮੰਗਦਾ ਏ ਗੰਨਾ। ਇਸ ਵੇਲੇ ਸਈਓ ਮੈਂ ਕਿੱਥੋਂ ਲਿਆਵਾਂ, ਇਸ ਵੇਲੇ ਸਈਓ ਮੈਂ ਕਿਹਦੇ ਕੋਲੋਂ ਮੰਗਾਂ, ਇਸ ਵੇਲੇ ਬੇਲੀਓ ਮੈਂ ਕਿਹਦੇ ਕੋਲੋਂ ਮੰਗਾਂ, ਇਸ ਵੇਲੇ ਸਈਓ ਮੈਂ ਇਸ ਵੇਲੇ ਸਈਓ ਮੈਂ ਦਾ ਹੋਰਾ ਮੂਹਰੇ ਬੁੜਬੁੜ ਕਰਦਾ, ਮੈਥੋਂ ਰਹਿੰਦਾ ਡਰਦਾ ਨੀ, ਮੇਰੇ ਆਈ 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 ਕਰਦਾ ਨੀ, ਮੇਰੇ ਮੂਹਰੇ ਆਈ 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 ਕਰਦਾ, ਆਈ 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 ਆਈ, ਮੇਰੇ ਮੂਹਰੇ ਆਈ ਆਈ
ਜੈ ਹੋ। ਆਈ ਆਈ ਕਰਦਾ।
ਆਈ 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 ਕਰਦਾ ਨੀ, ਮੇਰੇ ਮੂਹਰੇ ਆਈ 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 ਕਰਦਾ।
ਸਾਰੇ ਸਾਰੇ ਕਰਦੇ ਆ।
ਅੱਜ ਸੀਨੀਅਰ ਸਿਟੀਜ਼ਨ ਕੌਂਸਲ ਵੱਲੋਂ ਬੜੀ ਧੂਮਧਾਮ ਦੇ ਨਾਲ ਲੋਹੜੀ ਤੇ ਨਵੇਂ ਸਾਲ ਦਾ ਪ੍ਰੋਗਰਾਮ ਕੀਤਾ ਗਿਆ, ਜਿਹਦੇ 'ਚ ਸਾਡੇ ਮੈਂਬਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਬੜੀਆਂ ਰੌਣਕਾਂ ਲੱਗੀਆਂ, ਬਹੁਤ ਇੰਜੋਏ ਕੀਤਾ ਸਾਰਿਆਂ ਨੇ ਔਰ ਹਰ ਇੱਕ ਬੰਦਾ ਐਂ ਲੱਗਦਾ ਸੀਗਾ ਕਿ ਵੀ ਜਿੱਦਾਂ ਅੱਜ ਸੀਨੀਅਰ ਹੋਣ ਦੇ ਬਾਵਜੂਦ ਜਿੱਦਾਂ ਬੱਚਿਆਂ ਦੀਆਂ ਪੂਰੀਆਂ ਸੁੰਦਰ ਮੁੰਦਰੀਏ, ਹੋਰ ਗਾਣੇ, ਹੋਰ ਬੋਲੀਆਂ, ਗਿੱਧੇ, ਸਾਰਾ ਕੁਝ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਕੀਤਾ ਗਿਆ। ਮੈਂ ਆਪਣੇ ਮੈਂਬਰਾਂ ਦਾ ਤੇ ਆਪਣੇ ਸਾਰੇ ਦੋਸਤਾਂ ਦਾ ਫਿਰ ਮਤਲਬ ਮੁਬਾਰਕਬਾਦ ਦਿੰਦਾ, ਨਾਲੇ ਉਹਨਾਂ ਨੂੰ ਫਿਰ ਵਧਾਈ ਦਿੰਦਾ ਅੱਜ ਦੇ ਇਸ ਬਹੁਤ ਵਧੀਆ ਪ੍ਰੋਗਰਾਮ ਦੇ ਲਈ। Thank you.
ਇਸ ਸੰਬੰਧ 'ਚ ਸੀਗਾ।
ਇਹ ਜੀ ਅਸੀਂ ਲੋਹੜੀ ਅਤੇ ਨਵੇਂ ਸਾਲ ਦੀ ਜਿਹੜੀ ਖੁਸ਼ੀ ਦੇ ਵਿੱਚ ਹਰ ਸਾਲ ਪ੍ਰੋਗਰਾਮ ਕਰਦੇ ਆ, ਅੱਜ ਉਹੀ ਪ੍ਰੋਗਰਾਮ ਅਸੀਂ ਦੁਬਾਰਾ ਕਰ ਰਹੇ ਹਾਂ। ਇਸ ਵਾਰੀ ਪਿਛਲੀ ਵਾਰੀ ਨਾਲੋਂ ਬਹੁਤ ਵਧੀਆ ਪ੍ਰੋਗਰਾਮ ਹੈ।
ਕਿਹੜੀ ਸੰਸਥਾ ਆਪਣੀ ਹੈ?
ਆਪਣਾ Senior Citizen Council of Ludhiana NGO ਹੈ ਜੀ। ਅੱਛੇ ਮੈਂਬਰ ਆ ਸਾਰੇ, ਬਹੁਤ ਵਧੀਆ ਮੈਂਬਰ ਆ ਸਾਰੇ, ਬਹੁਤ ਮਿਲ ਜੁਲ ਕੇ ਕੰਮ ਕਰਦੇ ਆ। ਸਾਡਾ ਪਾਰਕ ਵੀ ਦੇਖੋ ਕਿੰਨਾ ਵਧੀਆ ਮੇਨਟੇਨ ਕੀਤਾ, ਸਾਰਾ ਕੁਝ ਬਹੁਤ ਅੱਛਾ ਚੱਲ ਰਿਹਾ। ਸਾਰੇ ਮੈਂਬਰ ਜਿਹੜੇ ਆ ਬੜੇ ਪਿਆਰ ਨਾਲ ਚੱਲ ਰਹੇ ਆ।
ਜ਼ੋਰਦਾਰ ਤਾੜੀਆਂ ਮੇਰੇ ਲਈ। ਅੱਜ ਦੇ ਪ੍ਰੋਗਰਾਮ ਬਾਰੇ।
ਮੈਂ ਸਤਿੰਦਰ ਮਹਾਜਨ, ਬਤੌਰ chairperson Senior Citizens Council of Ludhiana ਦੇ ਫੋਰਮ ਤੋਂ ਲੁਧਿਆਣਾ ਨਿਵਾਸੀਆਂ ਨੂੰ ਦੱਸਣਾ ਚਾਹਾਂਗਾ ਵੀ ਅੱਜ ਸਾਡੇ ਪ੍ਰੈਮਿਸਿਸ ਦੇ ਵਿੱਚ new year ਔਰ ਲੋਹੜੀ ਦਾ ਜਿਹੜਾ ਤਿਉਹਾਰ ਹੈ, ਉਹ ਬੜਾ ਹੁੰਮ ਹੁਮਾ ਕੇ ਮਨਾਇਆ ਗਿਆ। ਬਹੁਤ ਹੀ ਅੱਛੇ ਤਰੀਕੇ ਨਾਲ ਲੋਕਾਂ ਦੀ ਹਾਜ਼ਰੀ ਜਿਹੜੀ ਸੀਗੀ ਉਹ ਇੱਥੇ ਹੋਈ। ਤਕਰੀਬਨ 100, 125 ਬੰਦੇ ਦੀ ਗੈਦਰਿੰਗ ਸੀਗੀ ਔਰ ਕਿਉਂਕਿ ਸਰਦੀ ਦਾ ਮੌਸਮ ਚੱਲ ਰਿਹਾ ਸੀ ਤਾਂ ਅਸੀਂ ਥੋੜ੍ਹਾ ਜਿਹਾ ਇਹਨੂੰ ਡਿਲੇ ਕਰਤਾ ਫੰਕਸ਼ਨ ਨੂੰ ਔਰ ਲੋਹੜੀ ਦਾ ਪਹਿਲਾਂ ਐਡਵਾਂਸ ਕਰ ਲਿਆ ਤਾਂ ਕਿ ਕਿਉਂਕਿ ਫਿਰ ਬਾਰ-ਬਾਰ ਜਿਹੜੇ ਸਾਥੀ ਇਕੱਠੇ ਨਹੀਂ ਹੁੰਦੇ। ਤੇ ਅੱਜ ਬਹੁਤ ਹੀ ਤਰੀਕੇ ਨਾਲ ਬੜਾ ਲੋਕਾਂ ਨੇ ਹੁੰਮ ਹੁਮਾ ਕੇ ਡਾਂਸ ਕੀਤਾ, ਗਾਣੇ ਗਾਏ, ਬੋਲੀਆਂ ਪਾਈਆਂ, ਗਿੱਧਾ ਪਾਇਆ, ਢੋਲ ਦੀ ਥਾਪ ਦੇ ਉੱਤੇ ਸਾਰੇ ਬੰਦਿਆਂ ਨੇ ਇੰਜੋਏ ਕੀਤਾ। ਔਰ ਸਾਡੇ ਦਰਮਿਆਨ ਬਜਾਜ ਸੰਸ ਦੇ ਮਾਲਕ ਸ਼੍ਰੀ ਸੁਭਾਸ਼ ਬਜਾਜ ਜੀ ਵੀ ਅੱਜ ਹਾਜ਼ਰ ਨੇ, ਜਿਨ੍ਹਾਂ ਦਾ ਅਸੀਂ ਤਹਿ ਦਿਲ ਤੋਂ ਆਭਾਰ ਪ੍ਰਗਟ ਕੀਤਾ ਵੀ ਇਹ ਸਾਡੇ ਆ ਕੇ ਸਾਨੂੰ ਆਸ਼ੀਰਵਾਦ ਦਿੱਤਾ ਇਹਨਾਂ ਨੇ। ਤੇ ਇਸੇ ਤਰ੍ਹਾਂ ਹੀ ਅਸੀਂ ਸਾਥੀਓ, ਜਿਹੜੇ ਆਪਣੇ ਜਿੰਨੇ ਵੀ ਸਾਡੇ ਨੈਸ਼ਨਲ ਫੈਸਟੀਵਲਸ ਨੇ ਔਰ ਤਿਉਹਾਰ ਨੇ, ਅਸੀਂ ਮਨਾਉਂਦੇ ਰਹਿੰਦੇ ਹਾਂ। ਔਰ ਗਾਹੇ ਬਗਾਹੇ ਅਸੀਂ ਹਰ ਮਹੀਨੇ ਦੇ ਲਾਸਟ ਸੰਡੇ ਨੂੰ ਮੈਂਬਰ ਦਾ ਬਰਥਡੇ ਔਰ ਵੈਡਿੰਗ ਡੇ ਸੈਲੀਬ੍ਰੇਟ ਕਰਦੇ ਹਾਂ। ਔਰ ਇਸ ਤਰ੍ਹਾਂ ਮਿਲ ਕੇ ਬਹੁਤ ਹੀ ਇੱਕ ਅੱਛੇ ਤਰੀਕੇ ਨਾਲ ਆਪਣੀ ਸੰਸਥਾ ਦਾ ਜਿਹੜਾ ਪਿਛਲੇ 14-15 ਸਾਲ ਤੋਂ ਅਸੀਂ ਚਲਾ ਰਹੇ ਹਾਂ। ਤੇ ਮੈਂ ਸੀਨੀਅਰ ਸਿਟੀਜ਼ਨ ਨੂੰ ਆਹਵਾਨ ਕਰਾਂਗਾ ਕਿ ਸਾਡੀ ਸੰਸਥਾ ਦੇ ਮੈਂਬਰ ਬਣਨ, ਤਾਂ ਕਿ ਆਪਾਂ ਰਲ ਮਿਲ ਕੇ ਜਿਹੜੀ ਆਪਣੀ ਲਾਈਫ ਹੈ, ਇਹਨੂੰ ਅੱਛੇ ਤਰੀਕੇ ਨਾਲ ਬਤੀਤ ਕਰੀਏ। Thank you so much.
ਜੀ ਬਜਾਜ ਸਾਹਿਬ।
ਅੱਜ ਦੇ ਫੰਕਸ਼ਨ ਤੇ ਮੈਂ ਮਹਾਜਨ ਸਾਹਿਬ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੈਨੂੰ ਇੰਨਾ ਮੌਕਾ ਮਿਲਿਆ ਕਿ ਅੱਜ ਭੱਦਰ ਪੁਰਸ਼ਾਂ ਦੇ ਦਰਸ਼ਨ ਹੋਏ। ਅੱਜ ਐਸੇ ਹੀ ਫੈਮਿਲੀ ਨਾਲ ਮਿਲੇ, ਕੋਈ ਲੱਗਦਾ ਹੀ ਨਹੀਂ ਕਿ ਸੀਨੀਅਰ ਸਿਟੀਜ਼ਨ ਹੈ ਸਾਰੇ, ਜਿਵੇਂ अभी तो मैं जवान हूँ।
क्या बात
ਸਾਰੇ ਯੰਗ ਔਰ ਇੱਥੇ ਦਾ ਮਾਹੌਲ ਐਸਾ ਫੈਮਿਲੀ ਮਾਹੌਲ ਹੈ ਔਰ ਜੀ ਐਸਾ ਕਰਦਾ ਕਿ ਇੱਥੋਂ ਵਾਪਸ ਜਾਣ ਨੂੰ ਜੀ ਨਹੀਂ ਕਰਦਾ। ਔਰ ਮੈਂ ਸ਼ੁਕਰਗੁਜ਼ਾਰ ਹਾਂ ਮਹਾਜਨ ਸਾਹਿਬ, ਜਿਨ੍ਹਾਂ ਨੇ ਮੇਰੀ ਅਰਜ਼ੀ ਮਨਜ਼ੂਰ ਕੀਤੀ ਹੈ। ਇਹ ਕਹਿੰਦੇ ਨੇ ਤੁਹਾਨੂੰ ਪੈਟਰਨ ਬੜੀ ਜਲਦੀ ਬਣਾ ਲਾਂਗੇ ਤੇ ਮੈਂ ਮਤਲਬ ਸੇਵਾ ਕਰਦਾ ਰਹਾਂਗਾ ਇਸ ਦੀ ਔਰ ਆਪਣਾ ਪਰਿਵਾਰ ਕਰਦਾ ਰਹੇਗਾ। ਔਰ ਇਹ ਜਿਹੜਾ ਸੀਨੀਅਰ ਸਿਟੀਜ਼ਨ ਜਿਹੜੇ ਦਾ ਬਣਿਆ ਹੋਇਆ ਆਰਗੇਨਾਈਜੇਸ਼ਨ, ਇਹਦੀ ਦਿਨ ਰਾਤ ਔਰ ਰਾਤ ਚੌਗੁਣੀ ਤਰੱਕੀ ਕਰੇ। ਜੋ ਮੇਰੇ ਕੋਲ ਸੇਵਾ ਹੋ ਸਕੀ ਮੈਂ ਕਰਾਂਗਾ। ਔਰ ਮੈਂ ਇਕੱਲਾ ਨਹੀਂ, ਮੈਂ ਹੋਰ ਵੀ ਜਿਹੜੇ ਮੇਰੇ ਹਮਸਫਰ ਨੇ, ਹਮ ਉਮਰ ਨੇ,
ਕਿਆ ਬਾਤ, ਕਿਆ ਬਾਤ!
ਉਹਨਾਂ ਨੂੰ ਨਾਲ ਲਿਆਵਾਂਗਾ।
ਕਿਆ ਬਾਤ ਹੈ, ਕਿਆ ਬਾਤ ਹੈ!
ਮੈਂ
Thank you Bajaj Sahib, thank you, God bless.
ਇੱਕ ਵਾਰੀ ਮੈਂ ਫਿਰ ਲਖਬੀਰ ਜੀ ਦਾ, ਪ੍ਰਦੀਪ ਦਾ ਵੀ ਧੰਨਵਾਦੀ ਹਾਂ। ਉਹਨਾਂ ਨੇ ਸਾਨੂੰ ਇਹਨਾਂ ਨਾਲ ਮਿਲਾਇਆ ਕੁਝ ਦਿਨ ਪਹਿਲੇ ਔਰ ਵਾਹਿਗੁਰੂ ਦੀ ਮਿਹਰ ਹੈ ਕਿ ਫਿਰ ਅਸੀਂ ਇੱਕ ਦੂਜੇ ਨੂੰ ਸਮਝਣ ਵਾਲੇ ਅਸੀਂ ਇਕੱਠੇ ਹੋਏ ਹਾਂ ਔਰ ਰੱਬ ਦੀ ਮਿਹਰ ਚਾਹੀਦੀ ਹੈ, ਅਸੀਂ ਅੱਗੇ ਵਧੀਏ, ਅੱਗੇ ਵਧੀਏ, ਅੱਗੇ ਵਧੀਏ।
ਇਕੱਠੇ ਹੁੰਦੇ ਰਹੀਏ। Thank you.
ਇਹ ਜਿਹੜੀ ਗੱਲ ਹੁਣੇ ਮਹਾਜਨ ਸਾਹਿਬ ਨੇ ਕਹੀ ਹੈ ਕਿ ਲੋਹੜੀ ਤੇ ਇਹ 2 ਦਿਨ ਬਾਅਦ ਹੋਣੀ ਹੈ, ਪਰ ਭਰੋਸਾ ਨਹੀਂ ਕਿ ਉਸ ਦਿਨ ਧੁੱਪ ਨਿਕਲੇ ਜਾਂ ਨਾ ਨਿਕਲੇ। ਅੱਜ ਇਹ ਧੁੱਪ ਦਾ ਫਾਇਦਾ ਉਠਾ ਕੇ ਅੱਜ ਲੋਹੜੀ ਮਨਾ ਲਈ ਹੈ ਔਰ ਇਹ ਅਕਲਮੰਦੀ ਦਾ ਕੰਮ ਕੀਤਾ ਇਹਨਾਂ ਨੇ।
ਲੋਹੜੀ ਅੱਗੇ ਮਨਾ ਲਈ।
ਇਹ ਅਕਲਮੰਦੀ ਦਾ ਕੰਮ ਹੈ ਕਿ ਸਾਰੀ ਫੈਮਿਲੀ ਜਿਹੜੀਆਂ ਧੁੱਪੇ ਬੈਠ ਕੇ ਇੰਜੋਏ ਕਰ ਲਿਆ ਔਰ ਜੇ ਮਤਲਬ ਉਹਦੇ ਚ ਧੁੱਪ ਨਾ ਨਿਕਲਦੀ ਤੇ ਕਿੱਥੇ ਹੁੰਦਾ?
ਸਹੀ ਹੈ। year ਵੀ ਹੋ ਗਿਆ।
ਅੱਜ ਨਿਊ ਇਅਰ ਵੀ ਮਨਾ ਲਿਆ, ਲੋਹੜੀ ਵੀ ਮਨਾ ਲਈ ਤੇ ਗਿੱਧਾ ਵੀ ਪਾ ਲਿਆ।
Very good.
Thank you.
ਅੱਜ ਦਾ ਪ੍ਰੋਗਰਾਮ ਜਿਹੜਾ ਤੁਸੀਂ ਕਰਵਾਇਆ, ਕਿਸ ਸੰਬੰਧ 'ਤੇ ਸੀਗਾ?
ਇਹ ਜੀ ਅਸੀਂ ਲੋਹੜੀ ਅਤੇ ਨਵੇਂ ਸਾਲ ਦੀ ਜਿਹੜੀ ਖੁਸ਼ੀ ਦੇ ਵਿੱਚ ਹਰ ਸਾਲ ਪ੍ਰੋਗਰਾਮ ਕਰਦੇ ਆ। ਅੱਜ ਉਹੀ ਪ੍ਰੋਗਰਾਮ ਅਸੀਂ ਦੁਬਾਰਾ ਕਰ ਰਹੇ ਹਾਂ। ਇਸ ਵਾਰੀ ਪਿਛਲੀ ਵਾਰੀ ਨਾਲੋਂ ਬਹੁਤ ਵਧੀਆ ਪ੍ਰੋਗਰਾਮ ਹੈ।
ਕਿਹੜੀ ਸੰਸਥਾ ਆਪਣੀ ਹੈ?
ਆਪਣਾ ਸੀਨੀਅਰ ਸਿਟੀਜ਼ਨ ਜੀ Senior Council of Ludhiana ਆਪਣੀ ਐਨਜੀਓ ਹੈ ਜੀ। ਅੱਛੇ ਮੈਂਬਰ ਆ ਸਾਰੇ, ਬਹੁਤ ਵਧੀਆ ਮੈਂਬਰ ਆ ਸਾਰੇ, ਬਹੁਤ ਮਿਲ ਜੁਲ ਕੇ ਕੰਮ ਕਰਦੇ ਆ। ਸਾਡਾ ਪਾਰਕ ਵੀ ਦੇਖੋ ਕਿੱਡਾ ਵਧੀਆ ਮੇਨਟੇਨ ਕੀਤਾ, ਸਾਰਾ ਕੁਝ ਬਹੁਤ ਅੱਛਾ ਚੱਲ ਰਿਹਾ। ਸਾਰੇ ਮੈਂਬਰ ਜਿਹੜੇ ਆ ਬੜੇ ਪਿਆਰ ਨਾਲ ਚੱਲ ਰਹੇ ਆ।
ਧੰਨਵਾਦ ਜੀ।